ਗੁਰੂ ਸਾਹਿਬ ਨੇ, ਹਾਲਾਂਕਿ ਬਾਬੇ ਫਰੀਦ ਨੇ ਓੰਕਾਰ ਸ਼ਬਦ ਨਹੀਂ ਵਰਤਿਆ, ਰੱਬ ਵਰਤਿਆ, ਅੱਲਾ ਵਰਤਿਆ, ਪਰ ਗੁਰੂ ਨੇ ਉਹਦੀ ਬਾਣੀ ਤੇ ਵੀ ਲਿਖ ਦਿੱਤਾ ਏਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਹੀ ਜੀ। ਇਹਦਾ ਮਤਲਬ ਇਹ ਕਿਉਂ ਇੰਨੇ ਸਰਲੇਖ ਲਿਖੇ? ਜੇ ਸਾਨੂੰ ਕੋਈ ਪੁੱਛ ਲੈਂਦਾ ਵੀ ਪਹਿਲਾ ਮੂਲ ਮੰਤਰ ਲਿਖ ਦਿੱਤਾ ਤੇ ਕੰਮ ਖਤਮ, ਕਿਉਂ ਸਰਲੇਖ? ਨਹੀਂ, ਮੇਰਾ ਗੁਰੂ ਸੈਂਕੜੇ ਵਾਰੀ ਸਤਿਗੁਰੂ ਚੇਤੇ ਕਰਾਂਦਾ ਪਿਆ ਓਏ, ਕਿਤੇ ਨਾਮ ਗੋਬਿੰਦ ਗੋਪਾਲ ਰਾਮ ਕ੍ਰਿਸ਼ਨ ਗੋਵਰਧਨ ਅੱਲਾ ਰੀਮ ਕਰੀਮ, ਇਹਦੇ ਅਰਥ ਅਨਰਥ ਨਾ ਕਰੀ ਜਾਈ। ਇਹ ਗੱਲ ਚੇਤੇ ਰੱਖੀਏ, ਸਾਰੇ ਸ਼ਬਦ ਏਕ ਓੰਕਾਰ ਵਾਸਤੇ, ਸਿਧਾਂਤ ਇੱਕੋ ਹੈ। ਗੁਰੂ ਜੀ ਨੇ ਕਿਹਾ ਰਾਗੁ ਬਿਲਾਵਲੁ ਮਹਲਾ ਨੌਵਾਂ ਦੋ ਪਦੇ ਇੱਕ ਓੰਕਾਰ। ਤੇ ਅਗਲਾ ਜੀ ਉਹਨੂੰ ਮਿਲਾਂਗੇ ਕਿਵੇਂ? ਬਸ ਕਹਿੰਦੇ ਨੇ ਆਪਣੀ ਸਿਆਣਪ ਛੱਡ ਦੇਈ, ਆਪਣੀ ਅਕਲ ਦੇ ਘੋੜੇ ਬੰਦ ਦੌੜਾਣੇ ਬੰਦ ਕਰ ਦੇ। ਸਤਿਗੁਰ ਸੱਚਾ ਗੁਰੂ, ਪ੍ਰਸਾਦ, ਪ੍ਰਸਾਦ ਦਾ ਅਰਥ ਹੈ ਕਿਰਪਾ। ਸੱਚੇ ਗੁਰੂ ਦੀ ਕਿਰਪਾ ਨਾਲ ਗੁਰਮਤਿ ਵਿੱਚ ਜਿਹੜਾ ਸਤਿਗੁਰਾਂ ਨੇ ਸਾਨੂੰ ਸਿਧਾਂਤ ਦਿੱਤਾ ਹੈ, ਮੈਂ ਦੂਜੇ ਮਤ ਤੇ ਨਹੀਂ ਲਾਗੂ ਕਰਾਂਗਾ। ਮੇਰੀ ਇੱਕ ਬੇਨਤੀ ਤੇ ਸਤਿਗੁਰ ਪ੍ਰਸਾਦ ਲੈਣਾ ਹੈ ਨਾ, ਪਹਿਲਾਂ ਚਰਨ ਧੋਏ ਰਹਿ ਰਾਸ ਕਰ, ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਇਸ ਤਰ੍ਹਾਂ ਕੀਤਾ। ਫਿਰ ਕੇਸਗੜ੍ਹ ਹਜ਼ੂਰ ਨੇ ਵਿਸਾਖੀ ਵਾਲੇ ਦਿਨ ਨਾ ਜੀ ਗੁਰ ਪ੍ਰਸਾਦ ਨੂੰ ਸਰਵ ਵਿਆਪਕ ਕਰ ਦਿੱਤਾ। ਇਹ ਐਤਕੀ ਮੈਂ ਹੋਲੇ ਮਹੱਲੇ ਤੇ ਕੇਸਗੜ੍ਹ ਸਾਹਿਬ ਤਖਤ ਦੇ ਥੱਲੇ ਕਥਾ ਕਰਦਿਆਂ ਮਨ ਚ ਆਇਆ, ਹੇ ਸੱਚੇ ਪਾਤਸ਼ਾਹ, ਇੱਥੇ ਤੁਸੀਂ ਕਿਰਪਾ ਬੜੀ ਪ੍ਰਸਾਦ ਵਰਤਾਇਆ, ਤੁਸਾਂ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਕੇਸਗੜ੍ਹ ਸਾਹਿਬ ਦਿੱਤੀ, ਤੇ ਫਿਰ ਉਹ ਪੰਜ ਸਮੇਂ 'ਚ ਨਹੀਂ ਬੰਨੇ, ਸਥਾਨ 'ਚ ਨਹੀਂ ਬੰਨੇ, ਸਥਾਨ 'ਚ ਨਹੀਂ ਨਾ ਬੰਨੇ। ਹੁਣ ਇਹ ਥੋੜ੍ਹਾ ਜੀ ਵੀ ਉਹ ਪੰਜ ਪਿਆਰੇ ਜਿਹੜੇ ਅਨੰਦਪੁਰ ਸਾਹਿਬ ਨੇ ਉਹਨਾਂ ਨੂੰ ਵਾਹਿਗੁਰੂ ਉਹਨਾਂ ਨੂੰ ਹੀ ਕਹਿ ਗਿਆ ਵੀ ਅੰਮ੍ਰਿਤ ਸੰਚਾਰ ਸਿਰਫ ਅਨੰਦਪੁਰ ਵਾਲੀ ਕਰਾ ਸਕਦੇ ਆ। ਨਹੀਂ ਪਿਆਰਿਓ, ਨਾ ਸਥਾਨ 'ਚ ਨਾ ਸਮੇਂ 'ਚ ਬੰਨਿਆ। ਕਹਿਣ ਲੱਗੇ ਸਿੱਖੋ, ਪੰਜ ਪਿਆਰੇ ਮੈਂ ਉਹ ਬਖਸ਼ਿਸ਼ ਕਰ ਦਾਂਗਾ ਕਿ ਇੱਕੋ ਵੇਲੇ ਹਜ਼ਾਰਾਂ ਪੰਜਾਂ ਪਿਆਰਿਆਂ ਦੇ ਜਥੇ ਹੋਣ ਤੇ ਜਿੱਥੇ ਮਰਜ਼ੀ ਅੰਮ੍ਰਿਤ ਛਕਾਣ, ਹਜ਼ਾਰਾਂ ਜਥਿਆਂ ਵਿੱਚ ਵੀ ਗੁਰੂ ਗੋਬਿੰਦ ਸਿੰਘ ਵਰਤਦਾ ਹੋਵੇਗਾ। ਮੇਰੀ ਫਿਰ ਬੇਨਤੀ ਹੈ, ਇਹ ਇੱਕ ਓੰਕਾਰ ਨਾਲ ਜੁੜਦੀ ਹੋਈ ਗੱਲ ਹੈ। ਉੱਥੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸਾਡੇ ਤੇ, ਸਾਨੂੰ ਗੁਰ ਪ੍ਰਸਾਦ ਲੈਣ ਲਈ ਅੰਮ੍ਰਿਤ ਦੀ ਦਾਤ ਲੈਣੀ ਸਿੱਖ ਲਈ ਲਾਜ਼ਮੀ ਹੈ। ਮੈਂ ਸਿੱਖ ਲਈ ਕਹਿ ਰਿਹਾ, ਜਿਹੜਾ ਕਹਿੰਦਾ ਮੈਂ ਸਿੱਖ ਹਾਂ ਤੇ ਮਹਾਰਾਜ ਦੇ ਰਹਿਤਨਾਮੇ ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੈ। ਇਹ ਫਿਰ ਗੁਰ ਪ੍ਰਸਾਦ। ਉਂਝ ਕਹਾਂਗੇ ਜੀ ਵਾਹਿਗੁਰੂ ਜਪਣਾ ਸਾਰੇ ਜਪਦੇ ਆ ਸੰਗਤ ਚ, ਅਸੀਂ ਵੀ ਜਪ ਲਾਂਗੇ। ਨਹੀਂ ਪਿਆਰਿਓ, ਪਰਮਾਤਮਾ ਦੇ ਘਰ ਦਾ ਕੋਈ ਵਿਧਾਨ ਹੈ।
ਧੁਰ ਖਸਮੈ ਕਾ ਹੁਕਮ ਭਇਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਖਸਮ ਦਾ ਹੁਕਮ ਹੈ ਕਿ ਜੇ ਨਾਮ ਦੀ ਦਾਤ ਦੇ ਸਕਦਾ, ਕੇਵਲ ਸਤਿਗੁਰੂ ਦੇ ਸਕਦਾ ਹੈ। ਸਤਿਗੁਰੂ ਜੋ ਆਪਾਂ ਮੈਂ ਆਪਣੇ ਘਰ ਦੀ ਗੱਲ ਕਰ ਰਿਹਾ ਵਾਹਿਗੁਰੂ, ਇਹਦੇ ਅਰਥ ਕੋਈ ਅਨਮਤਾਂ ਵੱਲ ਖਿੱਚੇ ਜਾਂਦੇ ਆ। ਸਤਿਗੁਰੂ ਦਿੰਦਾ ਹੈ। ਕਿਉਂ? ਕਿਉਂਕਿ ਸਤਿਗੁਰੂ ਨੂੰ ਖਾਕਾ ਘੂ ਕੇ ਰੱਬ ਦੇ ਘਰ ਵੱਲੋਂ ਮੈਂ ਇੱਕ ਵਾਰ ਕਿਹਾ, ਜਿਹਨੂੰ ਲੋਕ ਵੀ ਛੱਡ ਦੇਣ, ਰੱਬ ਵੀ ਕਹੇ ਤੇਰੇ ਵਰਗਾ ਪਾਪੀ ਬੰਦਾ ਮੇਰੇ ਘਰ 'ਚ ਨਹੀਂ, ਜੇ ਗੁਰੂ ਸੀਨੇ ਨਾਲ ਲਾ ਕੇ ਕਹੇ ਰੱਬ ਜੀ ਬਖਸ਼ ਦਿਓ, ਸੱਚੀ ਜੇ ਗੁਰੂ ਦੀ ਗੱਲ ਕਦੀ ਰੱਬ ਵੀ ਨਹੀਂ ਬੋਲਦਾ ਹੁੰਦਾ। ਮਹਾਰਾਜ ਜੀ ਨੇ ਬਚਨ ਕਿਹਾ, ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ, ਪੰਜਾਬੀ ਦੀਆਂ ਸਤਰਾਂ, ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ, ਖਰੇ ਖਜ਼ਾਨੇ ਪਾਈਐ ਜਿਹੜੇ ਜੀਵਨ ਵਾਲੇ ਨੇ, ਖੋਟੇ ਸੱਟੀਆਂ ਬਾਰ-ਬਾਰ, ਖੋਟੇ ਸੱਚੀ ਦਰਗਾਹ ਸੁੱਟੀਆਂ ਕਿਸ ਆਗੈ ਕਰੈ ਪੁਕਾਰ। ਕਿਹਦੇ ਕੋਲ ਜਾਣ ਜੀ, ਸੱਚੀ ਦਰਗਾਹ 'ਚ ਵੀ ਥਾਂ ਨਹੀਂ। ਮਹਾਰਾਜ ਕਹਿੰਦੇ ਆ ਸਤਿਗੁਰ ਪਿੱਛੇ ਭੱਜ ਪਵੈ ਇਹ ਆ ਕਰਨੀ ਸਾਰ, ਸਤਿਗੁਰ ਖੋਟਿਓਂ ਖਰੇ ਕਰੇ ਸ਼ਬਦ ਸਵਾਰਨ ਖਾਰ। ਇਹਦਾ ਮਤਲਬ ਹੋ ਗਿਆ ਇੱਕ ਹੈ ਉਹਨੂੰ ਪਾਣਾ ਹੈ ਤੇ ਸਤਿਗੁਰੂ ਤੋਂ ਪ੍ਰਸਾਦ ਮੰਗ।